ਦੋਸਤੋ, ਤੁਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਦਰੱਖਤ ਸੁਣੇ ਹੋਣਗੇ, ਹਨਾ, ਜਿਵੇਂ ਕਿ ਸਫੈਦਾ, ਬਹੁਤ ਸਾਰੇ ਕਿੱਕਰਾਂ ਹੋ ਗਈਆਂ, ਪਰ ਤੁਹਾਨੂੰ ਇੱਕ ਇਹੋ ਜਿਹਾ ਦਰੱਖਤ ਦੱਸਾਂਗੇ ਜਿਹੜਾ ਦਰੱਖਤ ਆਪਦੇ ਅੰਦਰ 1,20,302 ਲੀਟਰ ਪਾਣੀ ਸਟੋਰ ਕਰਕੇ ਰੱਖ ਸਕਦਾ। ਜਿਵੇਂ ਕਿ ਊਠ ਰੱਖਦਾ ਨਾ, ਉਵੇਂ ਇਹ ਦਰੱਖਤ ਵੀ ਆਪਦੇ ਅੰਦਰ 1,20,302 ਲੀਟਰ ਪਾਣੀ ਸਟੋਰ ਕਰਕੇ ਰੱਖਦਾ। ਆਪਣੇ ਦੋਸਤੋ, ਜਿਵੇਂ ਕਿ ਸਫੈਦਾ ਹੋ ਗਿਆ, ਸਫੈਦਾ ਘੱਟੋ ਘੱਟ ਵੀ ਡੇਲੀ ਦਾ 60 ਲੀਟਰ ਪਾਣੀ ਲੈਂਦਾ। ਉਹਨੇ ਸਿਰਫ ਇੱਕ ਵਾਰ 1,20,000 ਲੀਟਰ ਪਾਣੀ ਲੈ ਲੈਣਾ, ਉਸ ਤੋਂ ਬਾਅਦ ਉਹਨੇ 5000 ਸਾਲ ਤੱਕ ਪਾਣੀ ਨਹੀਂ ਲੈਣਾ ਧਰਤੀ ਤੋਂ, ਉਸ ਪਾਣੀ ਨਾਲ ਹੀ ਗੁਜ਼ਾਰਾ ਕਰਨਾ। ਦੋਸਤੋ, ਇਹੋ ਜਿਹਾ ਕਿਹੜਾ ਦਰੱਖਤ ਆ ਜਿਹੜਾ ਪੰਜਾਬ ਦੇ ਵਿੱਚ ਆਉਣਾ ਜ਼ਰੂਰੀ ਆ? ਚਾਹੇ ਵਿਗਿਆਨਿਕ ਤਰੀਕੇ ਨਾਲ ਆਵੇ, ਚਾਹੇ ਜਿਵੇਂ ਮਰਜ਼ੀ ਆਵੇ, ਜੇਕਰ ਉਹ ਪੰਜਾਬ ਦੇ ਵਿੱਚ ਆ ਜੇ ਤਾਂ ਪੰਜਾਬ ਦੇ ਕਿਤੇ ਨਾ ਕਿਤੇ ਪਾਣੀ ਡੂੰਘੇ ਜਾਣ ਤੋਂ ਬਚ ਸਕਦੇ ਨੇ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਤੁਹਾਨੂੰ ਇੱਕ ਇਹੋ ਜਿਹਾ ਦਰੱਖਤ ਦਿਖਾਉਣੇ ਆ ਜਿਸ ਨੂੰ ਦੋਸਤੋ ਬਾਓਬਾਬ ਕਹਿੰਦੇ ਨੇ। ਤਾਂ ਦੋਸਤੋ, ਜਿਹੜਾ ਬਾਓਬਾਬ ਦਰੱਖਤ ਆ, ਇਹ ਬਾਹਰਲੇ ਦੇਸ਼ਾਂ ਵਿੱਚ ਪਾਇਆ ਜਾਂਦਾ ਹੈ। ਤਾਂ ਦੋਸਤੋ, ਇਸ ਦੀਆਂ ਨੌ ਕਿਸਮਾਂ ਨੇ, ਨੌ ਕਿਸਮਾਂ ਨੇ। ਪਹਿਲੀਆਂ ਦੋ ਕਿਸਮਾਂ ਪਾਈਆਂ ਜਾਂਦੀਆਂ ਨੇ ਸਾਊਥ ਅਫਰੀਕਾ ਦੇ ਵਿੱਚ, ਤੇ ਜਿਹੜੀਆਂ ਬਾਕੀ ਦੀਆਂ ਛੇ ਕਿਸਮਾਂ ਪਾਈਆਂ ਜਾਂਦੀਆਂ ਨੇ ਉਹ ਮੇਡਾਗਾਸਕਰ ਵਿੱਚ ਮੇਨਲੈਂਡ ਤੇ, ਤੇ ਜਿਹੜੀ ਇੱਕ ਕਿਸਮ ਪਾਈ ਜਾਂਦੀ ਆ ਉਹ ਆਸਟ੍ਰੇਲੀਆ ਦੇ ਵਿੱਚ। ਦੋਸਤੋ, ਇਹ ਨੌ ਕਿਸਮਾਂ ਹੁੰਦੀਆਂ ਨੇ ਇਹਨਾਂ ਦੀਆਂ ਤੇ ਬਹੁਤ ਸਾਰੇ ਦਰੱਖਤ ਨੇ ਇਹਨਾਂ ਦੇ। ਤਾਂ ਦੋਸਤੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪਣੇ ਇੰਡੀਆ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਮੰਡ ਸ਼ਹਿਰ ਦੇ ਵਿੱਚ ਵੀ ਇੱਕ ਕਿਸਮ ਮੌਜੂਦ ਆ, ਜਿੱਥੇ ਕਿ 1000 ਦੇ ਕਰੀਬਨ ਬੂਟਾ ਇਹਨਾਂ ਦਾ। ਦੋਸਤੋ, ਇਹ ਤੁਸੀਂ ਦਰੱਖਤ ਦੇਖ ਸਕਦੇ ਜੇ, ਬੜਾ ਵਿਸ਼ਾਲਕਾਇ ਹੁੰਦਾ। ਤੇ ਇਸ ਦੀ ਉਮਰ ਦੀ ਗੱਲ ਕਰੀਏ ਨਾ ਦੋਸਤੋ, 5000 ਸਾਲ ਇਸ ਦੀ ਉਮਰ ਹੁੰਦੀ ਆ। ਤੇ ਦੋਸਤੋ, ਹੈਰਾਨ ਕਰਨ ਵਾਲੀ ਗੱਲ ਇਹ ਆ ਵੀ ਜਦੋਂ ਵੀ ਕਿਤੇ ਬਾਰਿਸ਼ ਵਗੈਰਾ ਪੈਂਦੀ ਆ ਤਾਂ ਦੋਸਤੋ, ਉਸ ਵਕਤ ਵੀ ਇਹ ਪਾਣੀ ਜਿਹੜਾ ਬਾਰਿਸ਼ ਦਾ ਜ਼ਾਇਆ ਨਹੀਂ ਜਾਣ ਦਿੰਦਾ, ਉਸ ਨੂੰ ਆਪਦੇ ਅੰਦਰ ਸਟੋਰ ਕਰ ਲੈਂਦਾ ਤੇ ਧਰਤੀ ਤੋਂ ਜਿਹੜਾ ਇੱਕ ਵਾਰ ਇਹਨੇ ਪਾਣੀ ਲੈ ਲਿਆ, ਉਸ ਨੂੰ ਆਪਦੇ ਅੰਦਰ ਇਹਨੇ ਸਟੋਰ ਕਰਕੇ ਰੱਖਣਾ। ਇਹ ਦਰੱਖਤ ਨਾ ਸਾਲ ਦੇ ਵਿੱਚ ਸਿਰਫ 6 ਮਹੀਨੇ ਦੇ ਵਿੱਚ ਹੀ ਪੱਤੇ ਕੱਢਦਾ। ਇਸ ਦੇ ਪੰਜ ਪੱਤੇ ਹੁੰਦੇ ਨੇ, ਇੱਕ ਫੁੱਲ ਹੁੰਦਾ ਪੀਲੇ ਤੇ ਹੋਰ ਦੋ ਤਿੰਨ ਰੰਗ ਹੁੰਦੇ ਨੇ ਪੱਤਿਆਂ ਦੇ। ਤਾਂ ਦੋਸਤੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਸ ਤੋਂ ਨਾ ਇੱਕ ਫਲ ਮਿਲਦਾ, ਗਦੂਦਾ ਨਾਮ ਦਾ ਫਲ, ਜਿਹਦੇ ਤੋਂ ਕਿ ਇੱਕ ਡਰਿੰਕ ਵੀ ਤਿਆਰ ਹੁੰਦੀ ਹੈ ਪੀਣ ਵਾਸਤੇ, ਜੋ ਕਿ ਬਾਹਰਲੇ ਮੁਲਕਾਂ ਦੇ ਵਿੱਚ ਕਾਫੀ ਮਸ਼ਹੂਰ ਆ। ਇਸ ਦਰੱਖਤ ਤੋਂ ਬਹੁਤ ਸਾਰੀਆਂ ਦਵਾਈਆਂ ਵੀ ਬਣਦੀਆਂ। ਤੇ ਦੂਜੀ ਗੱਲ ਆ ਦੋਸਤੋ, ਬਹੁਤ ਸਾਰੀਆਂ ਕਿਸਮਾਂ ਇਸ ਦੀਆਂ ਨਸ਼ਟ ਹੋ ਰਹੀਆਂ ਨੇ। ਨੌ ਚੋਂ ਕਹਿੰਦੇ ਵੀ ਦੋ ਤਿੰਨ ਕਿਸਮਾਂ ਤਕਰੀਬਨ ਨਸ਼ਟ ਹੋ ਚੁੱਕੀਆਂ ਨੇ, ਕਿਉਂਕਿ ਮਾਹੌਲ ਦੇ ਕਾਰਨ, ਵਾਤਾਵਰਨ ਦੇ ਕਾਰਨ। ਤੇ ਬਾਕੀ ਦੋਸਤੋ, ਇਸ ਦਰੱਖਤ ਤੋਂ ਜਦੋਂ ਵੀ ਸਾਊਥ ਅਫਰੀਕਾ ਦੇ ਵਿੱਚ ਬਾਰਿਸ਼ ਵਗੈਰਾ ਨਹੀਂ ਹੁੰਦੀ ਤਾਂ ਉਹ ਲੋਕ ਇਸ ਦਰੱਖਤ ਦੇ ਵਿੱਚ ਛੇਕ ਕਰਕੇ ਉਸ ਦੇ ਵਿੱਚੋਂ ਪਾਣੀ ਕੱਢ ਕੇ ਪੀਂਦੇ ਨੇ ਦੋਸਤੋ। ਜਿਹੜਾ ਦੋਸਤੋ ਇਹ ਦਰੱਖਤ ਪਾਣੀ ਸਟੋਰ ਕਰ ਲੈਂਦਾ ਨਾ, ਉਹ ਇੰਨਾ ਸਾਫ਼ ਤੇ ਇੰਨਾ ਗੁਣਕਾਰੀ ਹੁੰਦਾ ਨਾ, ਪੁੱਛੋ ਹੀ ਮਤ। ਦੋਸਤੋ, ਇਸ ਦਰੱਖਤ ਦੇ ਪਾਣੀ ਪੀਣ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਕੱਟੀਆਂ ਜਾਂਦੀਆਂ ਨੇ। ਇਹੋ ਜਿਹੀ ਨੌਲੇਜ ਤੁਹਾਨੂੰ ਦੋਸਤੋ ਕਿਸੇ ਨੇ ਨਹੀਂ ਦਿੱਤੀ। ਜੇਕਰ ਵਿਗਿਆਨਿਕ ਤਰੀਕੇ ਨਾਲ ਜਿਹੜੀਆਂ ਵੀ ਕੰਪਨੀਆਂ ਬੀਜ ਪੈਦਾ ਕਰਦੀਆਂ, ਬੀਜ ਤਿਆਰ ਕਰਦੀਆਂ ਨੇ, ਜੇਕਰ ਉਹ ਇਸ ਦਰੱਖਤ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਬੀਜ ਤਿਆਰ ਕਰਕੇ ਪੰਜਾਬ 'ਚ ਜਾਂ ਇੰਡੀਆ 'ਚ ਜਾਂ ਹੋਰ ਬਹੁਤ ਸਾਰੇ ਦੇਸ਼ਾਂ 'ਚ ਪਹੁੰਚਾਇਆ ਜਾਵੇ, ਤਾਂ ਇਹ ਦਰੱਖਤ ਬਹੁਤ ਲਾਹੇਵੰਦ ਆ ਆਪਣੀ ਧਰਤੀ ਵਾਸਤੇ।
ਤੇ ਕਿਉਂਕਿ ਇੱਕ ਤਾਂ ਇਹ ਪਾਣੀ ਦੀ ਬਚਤ ਕਰਦਾ, ਇੱਕ ਇਹ ਮੀਂਹ ਦਾ ਪਾਣੀ ਵੀ ਸਟੋਰ ਕਰਦਾ, ਇੱਕ ਇਹ ਆਪਦੇ ਅੰਦਰ ਪਾਣੀ ਸਟੋਰ ਕਰਕੇ ਰੱਖਦਾ, ਜਿਵੇਂ ਕਿ ਰਾਜਸਥਾਨ ਵਿੱਚ ਜੇਕਰ ਇਹ ਕਾਮਯਾਬ ਹੋ ਜੇ। ਪਰ ਦੋਸਤੋ, ਇਹ ਕਹਿੰਦੇ ਵੀ ਹਾਈ ਟੈਂਪਰੇਚਰ ਸਹਿੰਦਾ ਨਹੀਂਗਾ, ਪਰ ਜੇਕਰ ਇਹ ਹਾਈ ਟੈਂਪਰੇਚਰ, ਕਿਉਂਕਿ ਸਾਊਥ ਅਫਰੀਕਾ ਵਿੱਚ ਵੀ ਬਹੁਤ ਗਰਮੀ ਹੁੰਦੀ ਹੈ ਜੇਕਰ ਦੇਖਿਆ ਜਾਵੇ ਤਾਂ, ਆਸਟ੍ਰੇਲੀਆ ਵਿੱਚ ਵੀ ਲਗਭਗ ਗਰਮੀ ਕਾਫੀ ਪੈਂਦੀ ਆ। ਪਰ ਇਹ ਦੋਸਤੋ ਨੌ ਕਿਸਮਾਂ ਨੇ, ਤਾਂ ਇੱਕ ਕਿਸਮ ਆਪਣੇ ਮੰਡ ਸ਼ਹਿਰ ਦੇ ਵਿੱਚ, ਮੱਧ ਪ੍ਰਦੇਸ਼ ਵਿੱਚ ਆ, ਮੰਡ ਸ਼ਹਿਰ ਉੱਥੇ ਆ। ਤੇ ਮੈਂ ਹੈਰਾਨ ਆ, ਵਿਸ਼ਾਲਕਾਇ, ਇਸ ਦੀ ਉਮਰ ਬਹੁਤ, ਢਿੱਡ ਚੌੜਾ। ਇਹ ਹੈਰਾਨ ਕਰਨ ਵਾਲੀ ਗੱਲ ਆ ਵੀ ਇਹਦੀ ਜੜ੍ਹ ਤਾਂ ਉੱਪਰ ਲੱਗਦੀ ਆਪਾਂ ਨੂੰ, ਹਨਾ, ਵੇਖਿਆ ਜੇ ਜੜ੍ਹ ਉੱਪਰ ਲੱਗੂਗੀ, ਜਿਵੇਂ ਕਿ ਤਣਾ ਨੀਚੇ ਆ, ਪਰ ਇਹ ਸੱਚ ਨਹੀਂ, ਜੜ੍ਹ ਤਾਂ ਨੀਚੇ ਹੀ ਹੁੰਦੀ ਆ, ਉਹ ਸ਼ੇਪ ਹੀ ਇਦਾਂ ਦੀ ਆ। ਤੇ ਲੰਬਾਈ ਬਹੁਤ ਹੁੰਦੀ ਆ, ਕਈਆਂ ਦੀ ਲੰਬਾਈ ਬਾਹਲੀ ਹੁੰਦੀ ਆ, ਕਈਆਂ ਦਾ ਢਿੱਡ ਬੜਾ ਚੌੜਾ ਹੁੰਦਾ। ਤੇ ਦੋਸਤੋ, ਕਈਆਂ ਨੇ ਇਸ ਦੇ ਵਿੱਚ ਘਰ ਬਣਾ ਰੱਖੇ ਨੇ, ਹੈਰਾਨ ਕਰਨ ਵਾਲੀ ਗੱਲ ਆ, ਪਾਣੀ ਨੀਚੇ ਪਾਣੀ ਉੱਤੇ ਘਰ ਬਣਾ ਰੱਖੇ ਨੇ ਰਹਿਣ ਵਾਸਤੇ ਇਹਨਾਂ ਨੇ। ਤੇ ਬਾਕੀ ਦੋਸਤੋ, ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਇਹ ਪੰਜਾਬ ਦੇ ਵਿੱਚ ਆ ਜੇ ਤਾਂ ਆਪਣੇ ਇਹ ਆ ਸਕਦਾ ਜਾਂ ਨਹੀਂ ਆ ਸਕਦਾ, ਤੁਸੀਂ ਕਮੈਂਟਾਂ 'ਚ ਦੱਸਣਾ ਵੀ ਆ ਜੇ ਤਾਂ ਆਪਾਂ ਨੂੰ ਫਾਇਦਾ ਜਾਂ ਨੁਕਸਾਨ, ਇਹ ਵੀ ਤੁਸੀਂ ਦੱਸਣਾ ਕਮੈਂਟ।